DIG Harcharan Singh Bhullar ਤੋਂ ਬਾਅਦ ਇੱਕ ਹੋਰ ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਵੱਡੇ ਅਫਸਰ ਦੇ ਉੱਪਰ ਕੀਤੀ ਗਈ ਹੈ। ਵੱਡੀ ਗ੍ਰਿਫਤਾਰੀ ਹੋਈ ਹੈ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਕਿਸੇ ਤੁਹਾਡੇ ਨਾਲ। ਇਸ ਸਮੇਂ ਦੀ ਵੱਡੀ ਖਬਰ ਜੋ ਕਿ ਪੰਜਾਬ ਪੁਲਿਸ ਦੇ ਇੱਕ ਵੱਡੇ ਅਫਸਰ ਦੇ ਉੱਪਰ ਵੱਡੀ ਕਾਰਵਾਈ ਕੀਤੀ ਗਈ ਹੈ, ਗ੍ਰਿਫਤਾਰੀ ਕਰ ਦਿੱਤੀ ਗਈ ਹੈ, ਕਿਉਂਕਿ ਮਾਮਲਾ ਜੋ ਨਿਕਲ ਕੇ ਸਾਹਮਣੇ ਆਉਂਦਾ ਹੈ, ਝੂਠਾ ਪਰਚਾ ਪਾਇਆ ਗਿਆ ਸੀਗਾ, ਕਿਸੇ ਨਿਰਦੋਸ਼ ਨੂੰ 1 ਕਿਲੋਗ੍ਰਾਮ ਚਿੱਟੇ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਉਸ ਦੇ ਚੱਲਦੇ ਵੱਡੀ ਕਾਰਵਾਈ ਹੁੰਦੀ ਹੈ। ਹਾਲਾਂਕਿ ਜਿਸ ਅਫਸਰ ਨੂੰ ਗ੍ਰਿਫਤਾਰ ਕੀਤਾ ਗਿਆ, 2 ਸਾਲ ਪਹਿਲਾਂ ਉਹ ਰਿਟਾਇਰ ਹੋ ਗਏ ਸੀਗੇ, ਸੇਵਾ ਮੁਕਤ ਹੋ ਗਏ ਸੀਗੇ। AIG Rachhpal Singh ਨੂੰ ਹੁਣ ਗ੍ਰਿਫਤਾਰ ਕਰ ਦਿੱਤਾ ਗਿਆ। ਹਾਲਾਂਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ SSP ਰਹੇ ਨੇ, ਉਸ ਤੋਂ ਬਾਅਦ AIG ਰਹੇ ਨੇ ਤੇ 2 ਸਾਲ ਪਹਿਲਾਂ ਉਹਨਾਂ ਦੀ ਰਿਟਾਇਰਮੈਂਟ ਵੀ ਹੋ ਗਈ ਸੀਗੀ, ਸੇਵਾ ਮੁਕਤ ਹੋ ਗਏ ਸੀਗੇ, ਲੇਕਿਨ ਮਾਮਲਾ ਜਿਹੜਾ ਕਿਤੇ ਨਾ ਕਿਤੇ ਚੱਲ ਰਿਹਾ ਸੀਗਾ। ਸੋ ਸ਼ਿਕਾਇਤਕਰਤਾ ਦੇ ਵੱਲੋਂ ਸ਼ਿਕਾਇਤ ਜਿਹੜੀ ਉਹ DGP Punjab ਨੂੰ ਕੀਤੀ ਗਈ। ਉਸ ਤੋਂ ਬਾਅਦ ਉੱਚ ਸਤਰੀय ਜਿਹੜੀ ਹੈ ਇਹਦੀ ਪੂਰੀ ਜਾਂਚ ਹੁੰਦੀ ਹੈ ਤੇ ਜਾਂਚ ਤੋਂ ਬਾਅਦ ਗ੍ਰਿਫਤਾਰੀ ਜਿਹੜੀ ਹੁਣ ਇਸ ਸਮੇਂ ਕੀਤੀ ਗਈ ਹੈ। 2 ਸਾਲ ਪਹਿਲਾਂ ਸੇਵਾ ਮੁਕਤ ਹੋ ਗਏ ਸੀਗੇ AIG Rachhpal Singh, ਜੋ ਕਿ ਪੰਜਾਬ ਦੇ ਕਈ ਥਾਵਾਂ ਤੇ SSP ਵੀ ਰਹਿ ਚੁੱਕੇ ਨੇ। ਤਸਵੀਰ ਦੇਖ ਸਕਦੇ ਹੋ, ਹਾਲਾਂਕਿ 2 ਸਾਲ ਪਹਿਲਾਂ ਰਿਟਾਇਰ ਹੋਏ ਸੀ, ਲੇਕਿਨ ਮਾਮਲਾ ਜਿਹੜਾ ਚੱਲ ਰਿਹਾ ਸੀਗਾ, DIG ਦੇ ਕੋਲ ਸ਼ਿਕਾਇਤਕਰਤਾ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਕਿਉਂਕਿ AIG Rachhpal Singh ਸਣੇ 10 ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਹੜਾ ਮਾਮਲਾ ਦਰਜ ਹੋਇਆ ਹੈ, ਕਿਉਂਕਿ 1 ਕਿਲੋਗ੍ਰਾਮ ਚਿੱਟੇ ਦਾ ਮਾਮਲਾ ਹੈ। 1 ਕਿਲੋਗ੍ਰਾਮ ਚਿੱਟੇ ਦਾ ਪਰਚਾ ਜਿਹੜਾ ਕਿਸੇ ਨਿਰਦੋਸ਼ ਉੱਤੇ ਪਾਇਆ ਗਿਆ ਸੀਗਾ। ਹਾਲਾਂਕਿ ਪੂਰੀ ਜਾਣਕਾਰੀ ਜਿਹੜੀ ਹੈ ਉਹ ਹਾਲ ਤੱਕ ਜਨਤਕ ਨਹੀਂ ਕੀਤੀ ਗਈ ਹੈ, ਆਫੀਸ਼ੀਅਲ ਅਨਾਉਂਸਮੈਂਟ ਸਾਹਮਣੇ ਨਹੀਂ ਆਈ ਹੈ, ਲੇਕਿਨ ਗ੍ਰਿਫਤਾਰੀ ਜਿਹੜੀ ਹੋ ਚੁੱਕੀ ਹੈ ਇਸ ਸਮੇਂ। ਹਾਲਾਂਕਿ ਪੂਰਾ ਕੀ ਮਾਮਲਾ ਹੈ, ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਏ ਨੇ, ਲੇਕਿਨ ਜੋ ਸੂਤਰਾਂ ਦੇ ਹਵਾਲੇ ਤੋਂ ਇਸ ਸਮੇਂ ਖਬਰ ਸਾਹਮਣੇ ਆ ਰਹੀ ਹੈ ਕਿ AIG Rachhpal Singh ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਮਾਮਲਾ ਜੋ ਨਿਕਲ ਕੇ ਸਾਹਮਣੇ ਆਉਂਦਾ ਹੈ, 1 ਕਿਲੋਗ੍ਰਾਮ ਡਰੱਗ ਦਾ ਮਾਮਲਾ ਹੈ। ਕਿਸੇ ਨਿਰਦੋਸ਼ ਦੇ ਉੱਪਰ ਝੂਠਾ ਪਰਚਾ ਪਾ ਕੇ ਉਸ ਨੂੰ ਫਸਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਗਈ ਸੀਗੀ। ਉਸੇ ਤਹਿਤ ਭਾਂਡਾ ਫੁੱਟਦਾ ਹੈ ਤੇ ਜਦੋਂ ਭਾਂਡਾ ਫੁੱਟਦਾ ਹੈ ਤੇ ਸਾਰਾ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਸੋ ਹੁਣ ਇਸ ਸਮੇਂ AIG Rachhpal Singh ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। AIG Rachhpal Singh ਦੇ ਸਣੇ 10 ਹੋਰ ਲੋਕਾਂ ਦੇ ਉੱਪਰ ਮਾਮਲਾ ਦਰਜ ਹੋਇਆ, ਕਿਉਂਕਿ ਇਹ ਝੂਠਾ ਪਰਚਾ ਪਾਉਣ ਦੇ ਮਾਮਲੇ ਵਿੱਚ ਵੱਡੀ ਗ੍ਰਿਫਤਾਰੀ ਹੁੰਦੀ ਹੈ। ਸੋ ਦੇਖ ਸਕਦੇ ਹੋ ਜਿੱਥੇ ਕਿ ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਪੰਜਾਬ ਪੁਲਿਸ ਦੇ ਵੱਡੇ ਅਫਸਰ ਦੇ ਉੱਪਰ ਕਾਰਵਾਈ ਹੁੰਦੀ ਹੈ। SSP AIG Rachhpal Singh ਹੋਣਾ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਤੋਂ ਪਹਿਲਾਂ DIG Harcharan Singh Bhullar ਹੋਣਾ ਦਾ ਮਾਮਲਾ ਸਾਹਮਣੇ ਆਇਆ ਸੀਗਾ। ਉਸ ਦੇ ਚੱਲਦੇ ਇੱਕ ਹੋਰ ਵੱਡੀ ਕਾਰਵਾਈ ਜਿਹੜੀ ਹੈ, ਕਹਿ ਲਓ ਕਿ ਵੱਡਾ ਕਦਮ ਇੱਕ ਪ੍ਰਸ਼ਾਸਨ ਦੇ ਸਾਹਮਣੇ ਆਉਂਦਾ ਹੈ, ਜਿੱਥੇ ਕਿ AIG SSP Rachhpal Singh ਹੋਣਾ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ।